ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਬੀਤੀ ਰਾਤ ਪਿੰਡ ਭੱਟੀਆਂ, ਜ਼ਿਲ੍ਹਾ ਗੁਰਦਾਸਪੁਰ ਦਾ ਕਰੀਬ ਪਿੰਡ ਪੈਂਦਾ ਭੱਟੀਆਂ ਦੇ ਨਾਲ ਨਜ਼ਦੀਕ ਘੂਕਲੇ ਦੇ ਵਿਚਕਾਰ ਜਿਹੜਾ ਇੱਕ ਸ਼ੇਰ ਵੇਖਿਆ ਗਿਆ, ਤੇਂਦੂਏ ਨਾਮਕ ਇੱਕ ਜਾਨਵਰ ਜਿਹੜਾ ਉੱਥੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਗਿਆ ਲਾਗੇ ਲਾਗੇ ਪਿੰਡਾਂ ਦੇ ਵਿੱਚ। ਉਹਨਾਂ ਲੋਕਾਂ ਦਾ ਦੱਸਿਆ ਜਾ ਰਿਹਾ ਕਹਿਣਾ ਕਿ ਜਿਹੜਾ ਇਹ ਭੱਟੀਆਂ ਤੋਂ ਥੱਲੜੇ ਪਾਸੇ ਬੇਟ ਇਲਾਕੇ ਦੇ ਵਿੱਚ ਜਿਹੜਾ ਇੱਕ ਸ਼ੇਰ ਵੇਖਿਆ ਗਿਆ, ਉਸ ਦੇ ਨਾਲ ਹੀ ਲੋਕਾਂ ਦੇ ਵਿੱਚ ਇੱਕ ਵੱਡਾ ਦਹਿਸ਼ਤ ਦਾ ਮਾਹੌਲ ਹੈ। ਉਸ ਦੇ ਨਜ਼ਦੀਕ ਪੈਂਦੇ ਪਿੰਡਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਵੇਂ ਕਿ ਪਿੰਡ ਨਾਨੋਵਾਲ ਖੁਰਦ ਹੋ ਗਿਆ ਜਾਂ ਘੂਕਲਾ ਹੋ ਗਿਆ ਜਾਂ ਹੋਰ ਲਾਗੇ ਜਾਗੋਵਾਲ, ਬਾਂਗਰ ਜਾਂ ਜਿੰਨੇ ਵੀ ਪਿੰਡ ਹੈਗੇ ਨੇ, ਆਪਣੇ ਡੰਗਰ ਵੱਛੇ ਜਾਂ ਆਪਣੇ ਬੱਚਿਆਂ ਨੂੰ ਥੋੜ੍ਹੇ ਦਿਨ ਵਾਸਤੇ ਕੰਟਰੋਲ 'ਚ ਰੱਖਿਆ ਜਾਵੇ ਜਾਂ ਅੰਦਰਾਂ 'ਚ ਰੱਖਿਆ ਜਾਵੇ, ਕਿਉਂਕਿ ਜਿਹੜਾ ਨੁਕਸਾਨ ਨਾ ਪਹੁੰਚਾਇਆ ਜਾਵੇ ਉਸ ਜਾਨਵਰ ਵੱਲੋਂ। ਜੋ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਜਿਨ੍ਹਾਂ ਨੇ ਸ਼ੇਰ ਨੂੰ ਦੇਖਿਆ, ਸੋ ਆਓ ਕਰਦੇ ਹਾਂ ਗੱਲਬਾਤ। ਉੱਥੇ ਟੀਮ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਆ ਔਰ ਉਸ ਦੇ ਨਜ਼ਦੀਕ ਜਿਹੜਾ ਆ ਇਹ ਪੂਰਾ ਮਹਿਕਮਾ ਪਿੰਜਰੇ ਲੈ ਕੇ ਜਿਹੜਾ ਪਹੁੰਚ ਚੁੱਕਿਆ ਸ਼ੇਰ ਨੂੰ ਫੜਨ ਦੇ ਵਿੱਚ। ਸੋ ਆਓ ਕਰਦੇ ਹਾਂ ਗੱਲਬਾਤ।
ਦੇਖਿਆ ਹੋਵੇ।
ਹਾਂ ਅੰਕਲ ਜੀ, ਵੇਖਿਆ ਤੁਸੀਂ ਸ਼ੇਰ ਜੀ ਜਦੋਂ ਇੱਥੇ ਤੁਸੀਂ ਦੱਸਿਆ ਕਿ?
ਹਾਂਜੀ, ਮੈਂ 3 ਵਜੇ ਪਾਣੀ ਲਾਉਣ ਡਿਆ ਸੀਗਾ ਤੇ ਮੈਂ ਉਦੋਂ ਵੇਖਿਆ ਵਾ।
ਤੇ ਤੁਹਾਨੂੰ ਪੱਕਾ ਕਨਫਰਮ ਆ ਵੀ ਸ਼ੇਰ ਹੀ ਹੈਗਾ ਉਹ?
ਹਾਂਜੀ, ਪੱਕਾ ਪਤਾ ਜੀ।
ਹਾਂਜੀ ਸਰ, ਤੁਸੀਂ ਦੱਸੋ ਜੀ ਹੁਣ ਤੁਸੀਂ।
ਮੈਂ ਜੀ ਵਾਈਲਡ ਲਾਈਫ ਮਹਿਕਮਾ ਅਮਰਬੀਰ ਸਿੰਘ, ਇੱਥੇ ਫੋਰੈਸਟ ਗਾਰਡ ਹਾਂ ਜੀ, ਇੰਚਾਰਜ ਹਾਂ ਮੈਂ ਇੱਥੇ ਸ਼੍ਰੀ ਹਰਗੋਬਿੰਦਪੁਰ ਦਾ। ਤੇ ਮੈਨੂੰ ਸੂਚਨਾ ਮਿਲੀ ਕਿ ਭੱਠੀਆਂ ਪਿੰਡ।
ਹਾਂਜੀ, ਭੱਟੀਆਂ।
ਹਾਂਜੀ।
ਕਿ ਇੱਥੇ ਸ਼ੇਰ ਜਿੱਦਾਂ ਲੈਪਰਡ ਜਿਹੜਾ ਜਾਨਵਰ ਵੇਖਿਆ ਗਿਆ ਵਾ, ਤੇ ਮੈਂ ਇੱਥੇ ਮੌਕੇ ਤੇ ਆਇਆ ਵਾਂ। ਸਾਡੇ ਆ ਪ੍ਰਸ਼ਾਸਨ, ਪੁਲਿਸ, ਪੰਜਾਬ ਪੁਲਿਸ ਦੇ ਜਵਾਨ ਵੀ ਆਏ ਆ। ਤੇ ਇਹਦਾ ਇਹੋ ਹੀ ਆ ਵੀ ਅਵਾਰਾ ਕੁੱਤੇ ਵੀ ਬਹੁਤ ਤੁਰੇ ਫਿਰਦੇ ਆ, ਪੈਰ ਲੱਗੇ ਆ, ਵੇਖੇ ਆ। ਹੁਣ ਇਹਦਾ ਪੰਜਾ ਬੜਾ ਤਗੜਾ ਹੁੰਦਾ ਵਾ ਲੈਪਰਡ ਜਿਹੜਾ ਕਿਸੇ ਵੀ ਚੀਜ਼ ਦਾ, ਉਹ ਚੀਜ਼ ਵੱਡੀ, ਕੁੱਤਾ ਤੇ ਛੋਟਾ ਹਾਈਟ ਦਾ ਹੁੰਦਾ। ਬਾਕੀ ਇਹ ਆ ਕਿ ਵੇਖਣ ਤੋਂ ਪਤਾ ਲੱਗਾ ਹੁਣ ਇੱਥੇ ਕਾਫੀ ਏਰੀਆ ਵਾ, ਕਮਾਦ ਵਾ, ਤੇ ਬਾਕੀ ਛਾਣਬੀਣ ਡੇ ਆਪਾਂ ਕਰਨ। ਕੋਈ ਵੀ ਹਰਕਤ ਦਾ ਉਹਦਾ ਪਤਾ ਲੱਗਾ ਤੇ ਆਪਾਂ ਪਿੰਜਰਾ ਜਿਹੜਾ ਵਾ, ਸਾਡੇ ਕੋਲ ਪਿੰਜਰਾ ਪਿਆ ਵਾ ਰੈਸਕਿਊ, ਉਹ ਆਪਾਂ ਇੱਥੇ ਲਾ ਦਾਂਗੇ। ਪਿੰਜਰਾ ਲਾ ਕੇ ਹੋਰ ਵੀ ਸਾਨੂੰ ਕੋਈ ਹੋਰ ਵੀ ਯਤਨ ਕਰਨਾ ਪਿਆ ਉਹਦੇ ਫੜਨ ਵਾਸਤੇ ਆਪਾਂ ਕਰਾਂਗੇ। ਬਾਕੀ ਇਹ ਕਿ ਕਨਫਰਮ ਹੋ ਜੇ ਕਿ ਇਹ ਚੀਜ਼ ਕੀ ਆ।
ਠੀਕ ਹੈ।
ਅੱਜ ਕੱਲ੍ਹ ਉਹ ਕਮਾਦੀ ਬਿੱਲੇ ਵੀ ਬੜੇ ਤਗੜੇ ਹੁੰਦੇ ਆ, ਕੋ ਅਵਾਰਾ ਕੋ ਕੁੱਤਾ, ਅੱਜ ਕੱਲ੍ਹ ਕੁੱਤੇ ਵੀ ਬਹੁਤ ਵੱਡੇ ਆ, ਹਾਈਟ ਦੇ ਆ। ਕਨਫਰਮ ਹੋ ਜੇ, ਕਨਫਰਮ ਹੋ ਗਿਆ, ਪਤਾ ਲੱਗ ਗਿਆ, ਫਿਰ ਆਪਾਂ ਉਹਦੇ ਵਾਸਤੇ ਕੋਈ ਵੀ ਜੋ ਵੀ ਹੱਲ ਕਰਨਾ
ਸਰ, ਕਨਫਰਮ ਕਿੱਦਾਂ ਕਰੋਗੇ ਜੀ ਹੁਣ ਉਹਦਾ? ਕੀ ਗੱਲ ਕਰੋਗੇ, ਕਨਫਰਮ ਕਿਸ ਤਰ੍ਹਾਂ ਕਰੋਗੇ?
ਜਿੱਦਾਂ ਭਾਜੀ ਹੁਣੀ ਕਹਿਣ ਦੇ ਮੈਂ ਸ਼ੇਰ ਦੇਖਿਆ।
ਤੇ ਹੁਣ ਤੁਸੀਂ ਕਿੱਦਾਂ
ਕਨਫਰਮ? ਕੋਈ ਵੀ ਹਰਕਤ ਕਰੂਗਾ ਉਹ ਜਾਂ ਵੇਖੋ ਏਰੀਆ ਵਾ, ਹੁਣ ਸਾਰੇ ਲੋਕ ਤੁਰੇ ਫਿਰਦੇ ਆ, ਕੋਈ ਵੇਖ ਵੀ ਸਕਦਾ ਉਹਨੂੰ।
ਦੁਬਾਰਾ ਫੇਰ ਵੇਖ ਸਕਦਾ?
ਹਾਂਜੀ, ਵੇਖ ਸਕਦਾ ਦੁਬਾਰਾ ਉਹਨੂੰ। ਬਾਕੀ ਇਹ ਅਸੀਂ ਵੀ ਆਪਣੇ ਨਾਕੇ ਲਈ ਦਾ ਟੀਮ ਆਪਣੀ ਲੈ ਕੇ ਅਸੀਂ ਵੀ ਇੱਥੇ ਜਿਹੜਾ ਵਾ ਗਸ਼ਤ ਕਰਦੇ ਹਾਂ ਸਾਰੇ ਏਰੀਏ 'ਚ, ਤੂੰ ਵੇਖਦੇ ਆ ਕੀ ਚੀਜ਼ ਵਾ।
ਠੀਕ।
ਹਾਂਜੀ।
ਚਲੋ ਕਹਿਣ ਦਾ ਮਤਲਬ ਵੀ ਜਿਹੜਾ ਦਹਿਸ਼ਤ ਦਾ ਮਾਹੌਲ ਜਿਹਾ ਬਣਿਆ ਥੋੜਾ ਠੀਕ ਹੋ ਜਾਏਗਾ ਤੁਹਾਡੇ।
ਭਾਈ ਦਾ ਫੋਨ ਹੋਏ ਤਾਂ ਫੋਨ ਕਰਦੇ ਉੱਧਰ।
ਨਹੀਂ, ਵੇਖੋ
ਕਿਸੇ ਚੀਜ਼ ਦਾ ਨੁਕਸਾਨ ਨਾ ਕਰਦੇ, ਗੱਲ ਤੇ ਇਹੋ ਹੀ ਆ।
ਨੁਕਸਾਨ ਨਾ ਕਰੇਗਾ, ਜਾਨੀ ਨੁਕਸਾਨ ਨਾ
ਡਰਨ ਦੀ ਕਿਸੇ ਨੂੰ ਲੋੜ ਨਹੀਂ।
ਜਾਨੀ ਨੁਕਸਾਨ ਨਾ
ਬਾਕੀ ਇਹ ਆ ਵੀ ਤੁਸੀਂ ਜਿਹੜੇ ਜਿੱਦਾਂ ਬਾਹਰ ਲੋਕ ਬੰਨ੍ਹਦੇ ਆ ਪਸ਼ੂ, ਉਹ ਮਾੜਾ ਜਿਹਾ ਦੱਸ ਦੇਣ ਕਿ ਆਪਣੇ ਜਿੱਦਾਂ ਬਾਹਰ ਹੈ ਹਨਾ, ਥੋੜਾ ਜਿਹਾ ਵੇਖ ਕੇ ਬੰਨ ਲੈਣ ਇੱਕ ਦੋ ਦਿਨ।
ਹਾਂਜੀ ਹਾਂਜੀ, ਅੰਦਰ ਬੰਨ੍ਹਣਾ, ਠੀਕ ਹੈ।
ਹਾਂਜੀ, ਬਾਕੀ ਕੋਈ ਐਡਾ ਡਰਨ ਦੀ ਕੋਈ
ਠੀਕ ਹੈ, ਲੋੜ ਨਹੀਂ।
ਜੇ ਹੋਇਆ ਰਾਤ ਨੂੰ ਪਤਾ ਲੱਗ ਜਾਣਾ ਇੱਥੇ ਡੰਗਰ ਬਾਹਰ ਹੀ ਬੱਧੇ ਆ।
ਬਿਲਕੁਲ ਬਿਲਕੁਲ ਅੰਕਲ, ਬਿਲਕੁਲ ਕੋਈ ਐਡੀ ਗੱਲ ਨਹੀਂ ਆ। ਬਾਕੀ ਜੋ ਵੀ ਪਤਾ ਲੱਗਾ ਸਾਡੇ ਕੋਲ ਸਾਰਾ ਕੁਝ ਹੱਲ ਹੈਗੀ ਜੀ ਇਹਦੇ ਫੜਨ ਦੇ ਵੀ।
ਚਲੋ ਜੀ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵਾ ਜੀ, ਭਰੋਸਾ ਦਿੱਤਾ ਵੀ ਆਪਾਂ ਇਹਦਾ ਹੱਲ ਕਰਾਂਗੇ ਕੋਈ ਨਾ ਕੋਈ। ਠੀਕ ਹੈ ਜੀ।
ਹਾਂ, ਧੰਨਵਾਦ ਸਰ।
ਤੇ ਫਿਰ ਕੱਲ ਸਰ ਆਓਗੇ? ਕੱਲ ਵੇਖੋਗੇ ਹੁਣ?
ਨਹੀਂ, ਆਪਾਂ 24 ਘੰਟੇ ਤੁਹਾਡੇ ਕੋਲ ਹਾਜ਼ਰ ਆ।
ਫੇਰ ਠੀਕ ਹੈ ਜੀ।
ਹਾਂਜੀ ਹਾਂਜੀ, ਰਾਤ ਵੀ ਲੋੜ ਪਈ ਆਪਾਂ ਰਾਤ ਵੀ ਹਾਜ਼ਰ ਆ।
ਮਿਹਰਬਾਨੀ ਜੀ। ਠੀਕ ਹੈ ਜੀ, ਚਲੋ ਓਕੇ।
ਧੰਨਵਾਦ ਸਰ।
ਇਹਦੇ ਪੈਰ ਚੌੜੇ ਆ, ਇਦਾਂ ਹੀ ਆ। ਇਹ ਆ ਤਾਂ ਵਾਵਾ ਚੌੜੇ ਤਾਂ ਜੀ।
ਹੈਲੋ।
ਚੌੜੇ ਆ, ਚੌੜੇ।
ਪੈਰਾਂ ਦੀ ਫੋਟੋ ਸੈਂਡ ਕਰਨ ਲੱਗਾ, ਮੜੀ ਦੇਖੋ।
ਪਾਣੀ ਹੈ ਨਾ, ਪਾਣੀ ਨਾਲ ਧੋਤਾ ਗਿਆ ਹੋਣਾ। ਪਾਣੀ ਜੇ ਉਦੋਂ ਇੰਨਾ ਆਇਆ ਹੀ ਨਹੀਂ।
ਇਹ ਵੀ ਕਰ ਸਕਦੇ।
ਕੁੱਤੇ ਛੱਡਣੇ ਜੇ ਮੰਨ ਲਾ ਵੀ
ਇਹਦਾ ਇੱਕੋ ਹੱਲ ਹੈ, ਡਰੋਨ ਨਾਲ ਵੇਖਿਆ ਜਾ ਸਕਦਾ।
ਬਿਲਕੁਲ, ਉਦਾਂ ਨਹੀਂ ਇਹਦਾ ਹੱਲ।
ਹੋਰ ਇਹਦਾ ਕੋਈ ਹੱਲ।
ਇਹ ਸਰ ਪ੍ਰਸ਼ਾਸਨ ਕਰੇ, ਬੰਦਿਆਂ ਪਿੰਡਾਂ ਦਾ ਕੀ ਕਰਨਾ, ਪਿੰਡਾਂ ਦਾ ਕੱਖ ਨਹੀਂ ਕਰ ਸਕਦੇ ਇੱਥੇ।
ਰਾਤ ਕੇ ਡਰੋਨ ਫੇਰੇ ਜਾਵੇ।
ਇਹ ਜਿਹੜਾ ਲੈਪੜ ਵਾ ਨਾ, ਗੱਲ ਸੁਣੋ ਭਾਈ, ਜਿਹੜਾ ਲੈਪੜ ਵਾ ਨਾ, ਉਹ ਇੱਕ ਇਦਾਂ ਦਾ ਵਾ ਵੀ ਉਹ ਦੂਰੋਂ ਉਹਦੀ ਪਛਾਣ ਆ ਜਾਂਦੀ ਹੈ। ਉਹ ਹੈ ਹੀ ਵੱਖਰਾ ਜਾਂ ਉਹਦੀ ਦਿੱਖ ਵੱਖਰੀ ਆ।
ਨਹੀਂ, ਵੇਖਣ ਨੂੰ ਹੁੰਦੀ, ਵੇਖਾਂਗੇ ਫੇਰ ਹੀ ਲੱਗਦਾ ਕੁੱਤਾ ਲੱਗਦਾ। ਜਿੱਦਾਂ ਇਹਨਾਂ ਨੇ ਵੇਖਿਆ, ਇਹ ਕਹਿੰਦੇ ਨੇ ਇਹਨਾਂ ਨੇ ਵੇਖਿਆ ਹੀ ਹੈ, ਫੇਰ ਹੀ ਗੱਲ ਕਰ ਰਹੇ ਸਰ।
ਮੈਂ ਕਿਹਾ ਵੀ ਖਰ ਕੁੱਤਾ ਬੈਠਾ ਤੇ ਮੈਂ ਉਹ ਤਾੜੀਆਂ ਮਾਰ ਕੇ ਠੱਸ ਲਿਆ ਵੀ ਵਿੱਚ ਬੈਠਾ ਵਾ।
ਅੱਛਾ ਜੀ।
ਉਹਨੇ ਫਿਰ ਜਦੋਂ ਮੇਰਾ ਧੌਣ ਕਮਾਈ ਦਾ ਇੱਥੇ ਵਾਲ ਕਾਲੇ ਸੀ ਕਿ ਬਿਲਕੁਲ।
ਇਹਨਾਂ ਨੂੰ ਮੈਂ ਵਿਖਾਲਣ ਦਿਆ ਵੀ ਲੈਪੜ ਆ ਚੀਜ਼ ਵਾ, ਇਹ ਕਹਿੰਦੇ ਹੋਰ ਆ, ਉਹ ਸ਼ੇਰ ਵਾ ਕਹਿੰਦੇ।
ਸ਼ੇਰ
ਆਹ ਵਾ ਜਿੱਦਾਂ ਲੈਪੜ।
ਨਹੀਂ, ਇਹ ਨਹੀਂ ਕਿ ਉਹ ਬਿਲਕੁਲ ਇੱਕ ਇੱਕ ਕਲਰ ਦਾ ਸਰ, ਜਿੱਦਾਂ ਇਹਦਾ ਪੂਰਾ ਜਿਹਾ ਕਲਰ ਆ।
ਪੂਰਾ ਜਿਹਾ ਹੀ, ਪੂਰਾ ਜਿਹਾ
ਪੂਰਾ।
ਇਹਨਾਂ ਵੀ ਕਰ ਲਓ ਤੁਸੀਂ।
ਨਹੀਂ ਨਹੀਂ, ਇਹ ਤੇ ਟੈਗਰ ਇਹ ਨਹੀਂ ਹੋਣਾ।
ਇਹ ਨਹੀਂ ਵੇਖਿਆ ਪ੍ਰੇਮ।
ਇਹ ਨਹੀਂ ਵੇਖਿਆ ਜੀ, ਇਹ ਦੂਜਾ ਕਹਿੰਦੇ ਨੇ ਉਹਦੇ ਤੇ ਵਾਲ ਜਾਂ ਧੌਂਦੇ ਸ਼ੇਰ ਨਹੀਂ ਹੁੰਦਾ, ਸ਼ੇਰ ਲਾਈਨ ਜਿੱਦਾਂ ਸ਼ੇਰ ਹੁੰਦਾ।
ਉਹ ਤਾਂ ਆਪਣੇ ਹੈ ਹੀ ਨਹੀਂ ਨਾ ਇੱਧਰ।
ਹੈ ਹੀ ਨਹੀਂ ਹੈਗਾ।
ਉਹ ਹੈ ਹੀ ਨਹੀਂ ਸਟੇਟ 'ਚ ਹੀ ਆਪਣੀ ਚ ਹੈ ਨਹੀਂ ਆ।
ਹੈ ਨਹੀਂ ਆ।
ਫੁੱਟ ਪ੍ਰਿੰਟ ਕੱਢਿਆ ਜਿਹੜਾ ਤੁਸੀਂ ਕੱਢਿਆ ਸੀ।
ਜਿਹੜੀ ਚੀਜ਼ ਹੈ ਹੀ ਨਹੀਂ ਆਪਣੀ ਸਟੇਟ ਤੋਂ, ਕਿੱਥੋਂ ਆ ਜਾਊ?
ਪ੍ਰਿੰਟ ਭਾਜੀ ਕੱਢਿਓ।
ਨਹੀਂ, ਪਰ ਇਹ ਕੁੱਤੇ ਦੇ ਸ਼ੇਰ ਦਾ ਬੜਾ ਫਰਕ, ਮੂੰਹ ਦਾ ਬੜਾ ਫਰਕ ਹੁੰਦਾ ਵਾ ਕਿ ਨਹੀਂ? ਨਾਲੇ ਉਹਨਾਂ ਨੇ ਮਤਲਬ ਕੱਲ ਕੱਲ ਦੱਸ ਕੇ ਪਿੰਡ ਨੂੰ ਤੇ ਡਰਾਉਣਾ, ਉਹਨੂੰ ਕੀ ਲੋੜ ਪਈ ਇਹ ਗੱਲ ਵਾ।
ਇਹਦੇ ਵਿੱਚ ਕੀ ਫਰਕ ਨਹੀਂ ਹੈਗਾ? ਇਹਦੇ ਵਿੱਚ ਤੇ ਇਹ ਲਾਈਨ ਵਾਲੇ ਦੇ ਵਿੱਚ ਫਰਕ ਦੱਸਿਓ ਮੈਨੂੰ।
ਇਹ ਵਾਲੇ, ਇਹ ਉੱਪਰ ਜਿਹੜਾ ਲਾਈਨ ਵਾਲਾ ਤੁਹਾਡੇ ਤੋਂ ਫੁੱਟ ਪ੍ਰਿੰਟ।
ਇਹ ਤੇ ਮੈਂ ਤੁਹਾਡੀ ਗੱਲ ਮੰਨਦਾ, ਵੇਖੋ ਆਹ ਬਿੱਲੀ ਆ।
ਹਾਂਜੀ, ਨਹੀਂ, ਉੱਪਰ ਲਾਈਨ ਵਾਲੇ ਦੇ ਵਿੱਚ ਫਰਕ ਦੱਸੋ ਮੈਨੂੰ ਮੇਰਾ ਭਾਜੀ। ਬਾਕੀ ਤਿੰਨੇ ਛੱਡ ਦਿਓ।
ਇਹ ਪੰਜੇ ਜਿਹੜੇ ਆ ਨਾ, ਉਹਦਾ ਪੰਜਾ ਹੈਵੀ ਹੋਣਾ ਵਾ।
ਬਿਲਕੁਲ ਭਾਜੀ, ਇਹਦੇ ਵਿੱਚ ਦੱਸੋ, ਫਰਕ ਦੱਸੋ ਮੈਨੂੰ ਇਹ ਦੋਵਾਂ ਦੇ ਵਿੱਚ, ਬਾਕੀ ਤਿੰਨ ਛੱਡ ਹੀ ਦਿਓ ਤੁਸੀਂ।
ਜਿਹੜੇ ਦੋਵਾਂ।